ਬਲਬੀਰ ਸਿੰਘ ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਮੇਰੇ ਬਹੁਤ ਹੀ ਸਤਿਕਾਰਯੋਗ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਕਿਸਾਨ ਭਰਾਵੋ, ਮੇਰੇ ਛੋਟੇ ਵੀਰ, ਮੇਰੇ ਅਸੈਂਬਲੀ ਦੇ ਕੁਲੀਗ ਗੁਰਲਾਲ ਘਨੌਰ ਜੀ, ਐਮਐਲਏ ਸਾਹਿਬ ਤੁਹਾਡੇ, ਔਰ ਪ੍ਰੀਤੀ ਯਾਦਵ ਜੀ ਸਾਡੇ ਡਿਪਟੀ ਕਮਿਸ਼ਨਰ ਔਰ ਐਸਡੀਐਮ ਰਾਜਪੁਰਾ ਘਨੌਰ, ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ। ਫਸਲ ਤਕਰੀਬਨ ਤੁਹਾਡੀ ਤਿਆਰ ਸੀ ਔਰ ਇਸ ਵਾਰ ਜੋ ਪੰਜਾਬ ਨੂੰ ਹੜ੍ਹਾਂ ਦੀ, ਉਹ ਮੈਨੂੰ ਲੱਗਦਾ ਕਿ ਪਿਛਲੇ 40-50 ਸਾਲ 'ਚ, 88 ਦੇ ਹੜ੍ਹਾਂ ਦੇ ਵਿੱਚ ਵੀ ਮੈਂ ਸੇਵਾ ਕੀਤੀ ਸੀ, ਮੈਨੂੰ ਕਰਨ ਦਾ ਮੌਕਾ ਮਿਲਿਆ ਸੀ, ਲੇਕਿਨ ਇਹ ਹੜ੍ਹ ਬਹੁਤ ਲੰਬਾ ਸਮਾਂ ਚੱਲੇ ਔਰ ਬਾਰ-ਬਾਰ ਜਿਹੜਾ ਮਤਲਬ ਪਾਣੀ ਆ ਗਿਆ, ਫਿਰ ਘਟ ਗਿਆ, ਫਿਰ ਵੱਧ ਗਿਆ, ਫਿਰ ਆ ਗਿਆ। ਇੰਨਾ ਲੰਬਾ ਸਮਾਂ ਮੈਂ ਸਵਾ ਮਹੀਨਾ, ਡੇਢ ਮਹੀਨਾ ਮੈਂ ਬਾਰਡਰ ਦੇ ਜ਼ਿਲ੍ਹਿਆਂ ਦੇ ਵਿੱਚ ਰਿਹਾ। ਉੱਥੇ ਤੇ ਖੈਰ ਜਿਹੜੀ ਉਹ ਤੁਸੀਂ ਮਤਲਬ ਤੁਹਾਡੀ ਕਿਸੇ ਵੀ ਬੰਦੇ ਦੀ ਸੋਚ ਤੋਂ ਪਰੇ ਆ ਉਹ। ਔਰ ਮੈਂ ਜਦੋਂ ਬੌਪਰ ਗਿਆ 18 ਅਗਸਤ ਨੂੰ, ਤੇ ਉਦੋਂ ਆਪਣੇ ਇੱਥੇ ਅਜੇ ਹਾਲਾਤ ਠੀਕ ਸੀ, ਤੇ ਮੈਨੂੰ ਇੱਥੋਂ ਘਨੌਰ ਤੋਂ ਕੁਝ ਮੈਨੂੰ ਬੰਦੇ ਮਿਲੇ, ਟਰਾਲੀਆਂ ਲੈ ਕੇ ਪਹੁੰਚੇ ਹੋਏ ਸੀ, ਉਹ ਅਗਸਤ ਨੂੰ ਉੱਥੇ ਪਹੁੰਚੇ ਹੋਏ ਸੀ ਵਿਚਾਰੇ ਆਪਣੇ। ਤੁਹਾਡੇ ਇੱਥੇ ਆਪਣੇ, ਹਾਲਾਂਕਿ ਆਪਣੇ ਵੀ ਹਾਲਾਤ ਬਹੁਤ ਅੱਛੇ ਨਹੀਂ ਸੀ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਤੁਹਾਡੇ ਦੁੱਖ ਦੇ ਵਿੱਚ ਸ਼ਾਮਲ ਹੈ। ਅਸੀਂ ਹੜ੍ਹਾਂ ਦੇ ਵਿੱਚ ਵੀ ਪੂਰੀ ਆਪਣੀ ਵਾਹ ਲਾਈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਦੀਵਾਲੀ ਤੋਂ ਪਹਿਲਾਂ, ਤੇ ਇਹ ਮੈਨੂੰ ਲੱਗਦਾ ਕਿ ਇਹ ਪਹਿਲੀ ਵਾਰੀ ਹੈ ਕਿ ਦੇਸ਼ ਦੇ ਏਕੜ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਮੁਆਵਜ਼ਾ ਦੇਣਾ, ਇਹ ਪਹਿਲੀ ਵਾਰੀ ਹੋ ਰਿਹਾ ਜੀ। ਔਰ ਪਰ ਇਹ ਕਾਫੀ ਨਹੀਂ ਹੈ। ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ, ਇਹ ਜਿਹੜਾ 20,000 ਰੁਪਇਆ ਦੇ ਰਿਹਾ, ਇਹਦੇ ਚੋਂ 15,000 ਰੁਪਇਆ ਤਾਂ ਪੰਜਾਬ ਸਰਕਾਰ ਦੇ ਰਹੀ ਆ, ਕੇਂਦਰ ਸਿਰਫ 5,000 ਹੈ। ਹਾਲਾਂਕਿ ਉਹ ਵੱਡੀ ਸਰਕਾਰ ਹੁੰਦੀ ਆ, ਉਹਦੇ ਕੋਲ ਵੀ ਤੁਹਾਡੀ ਮਿਹਨਤ ਦੇ ਪੈਸਿਆਂ ਦਾ ਜਿਹੜਾ ਆਪਾਂ ਤੋਂ ਟੈਕਸ ਲੈਂਦੇ, ਉਹੀ ਟੈਕਸ ਉਹਨਾਂ ਕੋਲ ਜਾਂਦੇ ਆ। ਤੋ ਚਾਹੀਦਾ ਤਾਂ ਇਹ ਸੀਗਾ ਜੇ ਪੰਜਾਬ ਸਰਕਾਰ 15,000 ਦੇ ਰਹੀ ਸੀ ਤਾਂ ਉਹ 30,000 ਦਿੰਦੇ ਜਾਂ 35,000 ਦਿੰਦੇ, ਚਾਹੀਦਾ ਤਾਂ ਇਹ ਸੀ, ਜਿਹਦੇ ਨਾਲ ਕਿਸਾਨ ਦਾ ਮਤਲਬ ਜਿਹੜਾ ਸੀਗਾ ਉਹਦਾ ਘਰ ਪੂਰਾ ਹੁੰਦਾ, ਉਹ ਆਪਣਾ ਘੱਟੋ ਘੱਟ 5 ਏਕੜ ਤੋਂ ਵੱਧ ਨਹੀਂ ਦੇਣਾ ਜੀ। ਆ ਕੇ ਗੱਲਾਂ ਤਾਂ ਕਰਦੇ ਆ। ਦੂਜੀ ਗੱਲ ਹੈ, ਕਹਿੰਦੇ ਜੀ ਮਾਈਨਿੰਗ ਕਰਕੇ ਹੜ੍ਹ ਆ ਗਏ, ਤੇ ਮਾਈਨਿੰਗ ਤਾਂ ਹੁਣ ਕਰਾਂਗੇ ਜੀ, ਅਦਾਲਤ ਵੀ ਰੋਕ ਲਗਾ ਦਿੰਦੀ ਸੀ। ਹੁਣ ਅਸੀਂ ਜਿਹੜਾ ਹੈਗਾ ਵੀ ਚਲੋ ਤੁਹਾਨੂੰ ਘੱਟੋ ਘੱਟ ਜਿਹੜਾ ਬੰਦਾ ਅਗਲੀ ਫਸਲ ਬੀਜਣ ਜੋਗਾ ਹੋ ਜੇ, ਤੇ ਇਹ ਜਿਹੜੇ ਹੈਗੇ ਆ ਅੱਜ ਤੁਹਾਡੇ ਖਾਤੇ ਦੇ ਵਿੱਚ ਜਿਹੜੇ ਸਾਰੇ ਪੈਸੇ ਆ ਇਹ ਆ ਜਾਣਗੇ ਤੇ ਤੁਸੀਂ ਆਪਣੇ ਪੈਰਾਂ ਸਿਰ ਖੜ੍ਹੇ ਹੋ ਜਾਓ। ਇਸੇ ਤਰ੍ਹਾਂ ਜਿਹੜਾ ਘਰ ਦਾ ਨੁਕਸਾਨ ਹੋ ਗਿਆ ਜੀ, ਉਹਨੂੰ 6,000 ਰੁਪਏ, 6,000 ਰੁਪਏ 'ਚ ਕਿਹੜੀ ਰਿਪੇਅਰ ਹੋ ਜਾਊਗੀ ਜੀ ਅੱਜ ਕੱਲ੍ਹ ਜੀ?
ਤੇ ਉਹ ਵੀ ਪੰਜਾਬ ਸਰਕਾਰ ਜਿਹੜਾ ਹੈਗਾ 34,000 ਰੁਪਈਆ ਪਾ ਕੇ ਘੱਟੋ ਘੱਟ 40,000 ਰੁਪਈਆ ਦੇਣਗੇ, ਚਾਹੇ ਮਕਾਨ ਕੱਚਾ ਹੋਵੇ, ਚਾਹੇ ਪੱਕਾ ਹੋਵੇ। ਇਸੇ ਤਰ੍ਹਾਂ ਜਿਹਦਾ ਘਰ ਗਿਰ ਗਿਆ ਉਹਦੇ ਵਾਸਤੇ, ਇਸੇ ਤਰ੍ਹਾਂ ਮੱਝਾਂ ਗਾਈਆਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵਾਸਤੇ, ਹੋਰ ਵੀ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਜਿਹੜੇ ਅਸੀਂ ਪੈਸੇ ਜਿਹੜੇ ਹੈਗੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਹੇ ਆ। ਔਰ ਮੈਂ ਬੇਨਤੀ ਕਰਦਾ ਫਿਰ ਵੀ ਜਿਹੜੀ ਕੇਂਦਰ ਸਰਕਾਰ ਹੈ ਵੀ ਤੁਸੀਂ ਐਦਾਂ ਨਾ ਕਰੋ, ਪੰਜਾਬ ਦੇ ਨਾਲ ਵਿਤਕਰਾ ਨਾ ਕਰੋ। ਜਿਵੇਂ ਉਹਨਾਂ ਨੇ, ਜੇ ਮੈਂ ਗੰਗਾ ਦੀ ਗੱਲ ਕਰਾਂ, 42,000 ਕਰੋੜ ਰੁਪਈਆ ਦਿੱਤਾ ਜੀ ਉਹਦੀ ਸਫਾਈ ਵਾਸਤੇ, ਹੜ੍ਹਾਂ ਦੀ ਰੋਕਥਾਮ ਵਾਸਤੇ। ਇੱਕ ਕੋਸੀ ਨਦੀ ਆ ਬਿਹਾਰ ਦੇ ਵਿੱਚ, ਉਹਦੇ ਵਾਸਤੇ 11,500 ਕਰੋੜ ਰੁਪਈਆ ਦਿੱਤਾ। ਅਸੀਂ ਕਿਹਾ ਸਾਨੂੰ ਬਿਹਾਰ ਜਿੰਨੇ ਦੇ ਦਿਓ, ਗੰਗਾ ਜਿੰਨੇ ਨਾ ਦਿਓ। ਅਸੀਂ ਇੱਕ ਨਹੀਂ, ਅਸੀਂ ਘੱਗਰ ਵੀ, ਸਤਲੁਜ, ਰਵੀ, ਬਿਆਸ, ਸਾਰੇ ਦਰਿਆ ਜਿਹੜੇ ਮੁੜ ਕੇ ਹੜ੍ਹ ਨਹੀਂ ਆਉਣਗੇ ਇਹਦੇ। ਉਹਨਾਂ ਨੇ ਸਾਨੂੰ ਇੱਕ ਧੇਲਾ ਨਹੀਂ ਦਿੱਤਾ। ਫਿਰ ਵੀ ਇਹਦੇ ਬਾਵਜੂਦ ਅਸੀਂ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੇ ਸਕੀਮ ਲੈ ਕੇ ਆਏ ਆ ਵੀ ਜਿਹਦਾ ਖੇਤ ਉਸੇ ਦੀ ਰੇਤ, ਉਹਦੇ 'ਚ ਲੋਕਾਂ ਨੂੰ ਰਾਹਤ ਮਿਲੀ ਆ। ਹੁਣ ਮਾਨਯੋਗ ਅਦਾਲਤ ਨੇ ਵੀ ਥੋੜ੍ਹੀ ਜਿਹੀ ਢਿੱਲ ਦਿੱਤੀ ਆ। ਤੇ ਸਭ ਤੋਂ ਵੱਡਾ ਜਿਹੜਾ ਕੰਮ ਹੈ ਪੰਜਾਬ ਸਰਕਾਰ ਕਰਨ ਜਾ ਰਹੀ ਹੈ ਵੀ ਜਿਵੇਂ ਤੁਹਾਡਾ ਘੱਗਰ ਹੈ, ਤੁਸੀਂ ਵੀ ਇਹਦੇ ਵਿੱਚ ਸਾਥ ਦਿਓਗੇ ਵੀ ਇਹਨੂੰ ਆਪਾਂ ਡੂੰਘਾ ਵੀ ਕਰ ਦਈਏ, ਚੌੜਾ ਵੀ ਕਰ ਦਈਏ, ਪਾਣੀ ਦਰਿਆ ਦੇ ਅੰਦਰ ਰਹਿਣਾ ਚਾਹੀਦਾ ਜੀ। ਵਿੱਚੋਂ ਇਹਦੇ ਕਰਾਂਗੇ ਡੀਸਿਲਟਿੰਗ। ਪਹਿਲਾਂ ਕਹਿੰਦੇ ਸੀ ਨਹੀਂ ਕਰਨੀ, ਹੁਣ ਮੰਨੀ ਆ, ਮਤਲਬ ਹੁਣ ਸਾਰੇ ਜਿਹੜੇ ਹੈਗੇ ਆ ਅਦਾਲਤ ਵੀ ਮੰਨੀ ਆ। ਸੋ ਇਹ ਅਸੀਂ ਜਿਹੜਾ ਹੈਗਾ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅਗਲੀ ਬਰਸਾਤ ਤੋਂ ਪਹਿਲਾਂ ਜਾਂ ਸਰਦੀਆਂ ਦੀ ਬਾਰਿਸ਼ ਤੋਂ ਪਹਿਲਾਂ ਸਾਡੀ ਕੋਸ਼ਿਸ਼ ਹੈ ਵੀ ਇਹ ਕੰਮ ਵੀ ਕੀਤਾ ਜਾਵੇ, ਘੱਗਰ ਨੂੰ ਡੂੰਘਾ ਕੀਤਾ ਜਾਵੇ, ਚੌੜਾ ਕੀਤਾ ਜਾਵੇ, ਤਾਂ ਕਿ ਪਾਣੀ ਜਿਹੜਾ ਦਰਿਆ ਦੇ ਵਿੱਚੋਂ ਲੰਘ ਜੇ। ਔਰ ਜਿਹੜਾ ਇਹਦੇ 'ਚ ਪਾਣੀ ਆਉਂਦਾ, ਇਹ ਮੀਂਹ ਦੇ ਪਾਣੀ ਨਾਲ ਥੋੜ੍ਹੀ ਹੜ੍ਹ ਆਉਂਦੇ ਆ ਜੀ। ਇਹ ਚੰਡੀਗੜ੍ਹ ਵਾਲੇ ਛੱਡ ਦਿੰਦੇ ਆ ਜੀ, ਹਰਿਆਣੇ ਤੇ ਹਿਮਾਚਲ ਵਾਲੇ ਉੱਪਰੋਂ ਛੱਡ ਦਿੰਦੇ ਆ ਜੀ, ਇੱਧਰੋਂ ਤੁਹਾਡਾ ਇੱਧਰੋਂ ਆ ਜਾਂਦਾ ਜਿਹੜਾ ਸਾਈਡਾਂ ਤੋਂ ਆਉਂਦਾ ਤੁਹਾਡੇ ਤਾਂਗੜੀ ਤੇ ਆਪਣਾ ਜਿਹੜੇ ਮਾਰਕੰਡੇ ਵਗੈਰਾ ਤੋਂ, ਉਹਦੇ ਨਾਲ ਹੜ੍ਹ ਆਉਂਦੇ ਆ। ਸਾਡੇ ਆਪਣਾ ਪਾਣੀ ਸੰਭਾਲਦੇ ਨਹੀਂ, ਸਾਡੇ ਨਾਲ ਲੜੀ ਜਾਂਦੇ ਜੀ SYL ਪਿੱਛੇ। ਆਹ ਜਿੰਨੇ ਤੁਹਾਡੇ ਸਾਈਫਨ ਹੈ ਸਾਰੇ ਸਾਫ਼ ਹੋਣਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਅਸੀਂ ਜਿਹੜਾ ਹੈਗਾ ਇਹ ਭਗਵੰਤ ਸਿੰਘ ਮਾਨ ਔਰ ਜਿਹੜੀ ਮਾਨ ਸਰਕਾਰ ਹੈ ਤੁਹਾਡੇ ਨਾਲ ਖੜ੍ਹੀ ਹੈ। ਮੈਂ ਤਾਂ ਤੁਹਾਡੇ ਵਿੱਚੋਂ ਹਾਂ ਜੀ, ਮੈਂ ਤਾਂ ਇੱਥੇ ਕੌਲੀ ਕੰਮ ਕਰਦਾ ਰਿਹਾ, ਘਨੌਰ ਆ ਕੇ ਕੈਂਪ ਲਾਉਂਦਾ ਰਿਹਾ, ਮੈਂ ਕੋਈ ਇੱਥੇ ਨਵਾਂ ਤੁਹਾਡੇ ਚੋਂ ਕੋਈ ਉਹ ਨਹੀਂ ਹੈ। ਤੇ ਅਸੀਂ ਤੁਹਾਡੇ ਵਿੱਚੋਂ ਹੀ ਹਾਂ, ਮੈਂ ਹੋ ਗਿਆ ਚਾਹੇ ਗੁਰਲਾਲ ਹੋ ਗਿਆ, ਜਿੰਨੇ ਜਣੇ ਸਾਰੇ ਜਣੇ ਅਸੀਂ ਹੈਗੇ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਇਹ ਵਾਲੇ ਹੜ੍ਹ ਜਿਹੜੇ ਆ, ਇਹ ਪਹਿਲੇ ਤਾਂ ਨਹੀਂ ਸੀ, ਬਟ ਇਹ ਆਖਰੀ ਹੜ੍ਹ ਹੋਣੇ ਚਾਹੀਦੇ ਆ ਪੰਜਾਬ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਉਣ ਲਈ। ਦਰਿਆਵਾਂ ਨੂੰ ਸਾਰਿਆਂ ਨੂੰ ਠੀਕ ਕਰਾਂਗੇ ਜੀ ਤੁਹਾਡੇ ਸਹਿਯੋਗ ਦੇ ਨਾਲ, ਔਰ ਆਪਾਂ ਬਾਕੀ ਜਿਹੜੀਆਂ ਪ੍ਰੀਕਾਸ਼ਨਸ ਆ ਉਹ ਵੀ ਲਵਾਂਗੇ। ਅਸੀਂ ਤੁਹਾਡੇ ਨਾਲ ਖੜ੍ਹੇ ਆ ਜੀ। ਤੇ ਹੁਣ ਅਸੀਂ ਜਿਹੜਾ ਹੈਗਾ, ਕਿਉਂਕਿ ਅੱਜ ਮੇਰੇ ਬਹੁਤ ਸਾਰੇ ਪਹਿਲਾਂ ਪ੍ਰੋਗਰਾਮ ਬਣੇ ਹੋਏ ਸੀ, ਮੇਰੀਆਂ ਚੰਡੀਗੜ੍ਹ 'ਚ ਮੀਟਿੰਗਸ ਹੈਗੀਆਂ ਬਹੁਤ, ਰੈੱਡ ਕਰਾਸ ਦੀ ਮੀਟਿੰਗ ਹੈ, ਹੋਰ ਕਾਫੀ ਸਾਰੀਆਂ ਜਿਹੜੀਆਂ ਹੈਗੀਆਂ, ਜਿਵੇਂ ਪਰਾਲੀ ਨੂੰ, ਇਹ ਮੈਂ ਤੁਹਾਨੂੰ ਬੇਨਤੀ ਵੀ ਕਰਦਾ ਆ, ਤੁਹਾਡੇ ਨਾਲ ਹੀ ਆ ਜੀ, ਬਹਾਵਲਪੁਰ ਹੈ ਜੀ ਗੁਰਮੀਤ ਦਾ ਪਿੰਡ। ਹਾਂ, ਉਹ ਭਰਦਾ ਬੰਦਾ ਚੰਗੇ ਪੈਸੇ ਕਮਾਉਂਦਾ ਜੀ। ਇਹ ਉਹ ਪਰਾਲੀ ਨੂੰ, ਕਿਸੇ ਵੀ ਚੀਜ਼ ਨੂੰ ਅੱਗ ਨਹੀਂ ਲਾਉਂਦੇ ਜੀ, ਉਹ ਉਹਨੂੰ ਖੇਤਾਂ ਦੇ ਵਿੱਚ ਮਿਲਾ ਦਿੰਦੇ ਆ, ਪਾਣੀ ਵੀ ਸਟੋਰ ਕਰਦੇ ਆ ਟੋਭਾ ਬਣਾ ਕੇ ਉਹਦੇ ਨਾਲ, ਹੋਰ ਵੀ ਆਪਣੀ ਬਹੁਤ ਵਧੀਆ ਕਰਦੇ ਆ। ਸੋ ਆਪਾਂ ਵੀ ਕੋਸ਼ਿਸ਼ ਕਰੀਏ ਜੀ। ਇੱਕ ਮੈਂ ਤੁਹਾਨੂੰ ਇਹ ਗੱਲ ਤਾਂ ਦੱਸ ਰਿਹਾ ਵੀ ਇੱਕ ਡਿਲੋਇਟ ਕਰਕੇ ਕੰਪਨੀ ਹੈਗੀ ਆ, ਡੀਸੀ ਮੈਡਮ ਨੂੰ ਸਾਰਾ ਪਤਾ ਸੀ, ਉਹਨਾਂ ਨੇ MOU sign ਕੀਤਾ। ਅਸੀਂ ਤੁਹਾਨੂੰ ਮਸ਼ੀਨਰੀ ਵੀ ਦੇਵਾਂਗੇ, ਹੋਰ ਵੀ ਸਾਰੀ ਤੁਹਾਡੀ ਮਦਦ ਕਰਾਂਗੇ ਹਰ ਤਰੀਕੇ ਦੇ ਨਾਲ, ਤਾਂ ਕਿ ਇੱਥੋਂ ਪਰਾਲੀ ਸਾੜਨੀ ਨਾ ਪਵੇ। ਇਹਦੇ ਤੋਂ ਆਪਾਂ ਕੋਈ ਐਥਨੋਲ ਜਾਂ ਹੋਰ ਜਿਹੜਾ ਕੋਈ ਆਪਣਾ ਜਿਹੜਾ ਅੱਜ ਕੱਲ੍ਹ ਐਨਰਜੀ ਵਾਸਤੇ ਆ, ਉਹ ਅਸੀਂ ਉਹ ਵਾਲਾ ਕੰਮ ਕਰੀਏ।
ਤੇ ਇਹ ਮੈਂ ਇੱਕ ਵਾਰੀ ਆਪਣੇ ਵੱਲੋਂ, ਐਮਐਲਏ ਸਾਹਿਬ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਉਚੇਚੇ ਤੌਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੁਹਾਨੂੰ ਯਕੀਨ ਦਿਵਾਉਣਾ ਕਿ ਪੰਜਾਬ ਹੈ, ਅਸੀਂ ਤੁਹਾਡੀ ਬਾਂਹ ਫੜੀ ਹੈ ਔਰ ਇਸੇ ਤਰ੍ਹਾਂ ਆਪਾਂ ਇਕੱਠੇ ਹੋ ਕੇ ਜਿਹੜਾ ਸਾਡਾ ਪੰਜਾਬ ਹੈ ਇਹਨੂੰ ਜਿਉਣ ਜੋਗਾ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿਹੜਾ ਹੈਗਾ ਉਹ। ਬਾਕੀ ਵੀ ਅਸੀਂ ਸਾਰਾ ਸਿਹਤ ਸਹੂਲਤਾਂ ਦਾ ਤੁਸੀਂ ਦੇਖ ਰਹੇ ਹੋ, ਅੱਗੇ ਨਾਲੋਂ ਫਰਕ ਪੈ ਰਿਹਾ, ਦਵਾਈਆਂ ਮਿਲਣੀਆਂ ਸ਼ੁਰੂ ਹੋਈਆਂ, ਸਕੂਲਾਂ ਦੀ ਹਾਲਤ ਠੀਕ ਕਰ ਰਹੇ ਹਾਂ, ਪਾਣੀ ਦਾ ਜਿਹੜਾ ਤੁਹਾਡੇ ਇਕੱਲੇ ਇਕੱਲੇ ਖੇਤ ਤੱਕ ਪਾਣੀ ਪਹੁੰਚਾ ਰਹੇ ਹਾਂ। ਇਹੀ ਪਾਣੀ ਜਿਹਦੇ ਨਾਲ ਹੜ੍ਹ ਆਉਂਦੇ ਆ ਜੀ। ਆਪਾਂ 10 ਜਗ੍ਹਾ ਤੇ ਇਹਦੇ ਛੋਟੇ ਛੋਟੇ ਡੈਮ ਬਣਾ ਕੇ ਉਹਨੂੰ ਸਟੋਰ ਕਰ ਲਈਏ ਤਾਂ ਉਸ ਨੂੰ ਵਰਤੀ ਜਾਈਏ। ਤੁਹਾਡੇ ਪਾਣੀ ਸਾਰੀ ਤੁਹਾਨੂੰ ਪਾਣੀ ਦੀ ਮਾਰ ਪੈਂਦੀ ਹੈ ਜੀ, ਦੋਹਰੀ ਮਾਰ ਪੈਂਦੀ ਹੈ, ਇੱਕ ਪਾਣੀ ਖਰਾਬ ਪਾਣੀ ਦੀ, ਪੋਲਿਊਟਡ ਪਾਣੀ ਦੀ, ਤੇ ਦੂਜਾ ਜਿਹੜਾ ਜਦੋਂ ਆਉਂਦਾ ਹੜ੍ਹਾਂ ਦੇ ਪਾਣੀ ਦੀ। ਇਹ ਦੋਨਾਂ ਮਾਰਾਂ ਤੋਂ ਬਚਾਇਆ ਜਾ ਸਕਦਾ ਜੀ। ਜੇ ਦਰਿਆ ਸਾਰਾ ਸਾਲ ਚੱਲਣਗੇ ਤਾਂ ਦਰਿਆ ਸਾਫ਼ ਰਹਿਣਗੇ ਜੀ। ਸੋ ਇਹ ਵੀ ਪੰਜਾਬ ਸਰਕਾਰ ਸੋਚਦੀ ਹੈ।
ਕਿਸਾਨਾਂ ਨੂੰ ਦਿੰਦੇ ਰਹਿਣਗੇ। ਜੇ ਕਿਸੇ ਕੋਲ ਪੱਤਰ ਅੱਗੇ ਪਿੱਛੇ ਹੋ ਗਿਆ ਤਾਂ ਕੋਈ ਗੱਲ ਨਹੀਂ, ਉਹ ਚੇਂਜ ਕਰਾ ਲਿਓ, ਕੋਈ ਦਿੱਕਤ ਨਹੀਂ, ਪੈਸੇ ਤੁਹਾਡੇ ਖਾਤਿਆਂ 'ਚ ਚਲੇ ਗਏ। ਜੇ ਪ੍ਰਵਾਨਗੀ ਪੱਤਰ, ਹਾਂਜੀ ਚਲੋ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਰਕਮ ਤੁਹਾਡੇ ਖਾਤਿਆਂ ਵਿੱਚ ਜਾ ਚੁੱਕੀ ਹੈ, ਇਹ ਕੇਵਲ ਰਸਮੀ ਤੌਰ ਤੇ ਪ੍ਰਵਾਨਗੀ ਪੱਤਰ ਜਿਹੜੇ ਤੁਹਾਨੂੰ ਦੇ
ਦਿਓ ਬੇਟੇ, ਆ ਦਿਓ ਜੀ, ਇੱਧਰ ਦਿਓ।
ਬਾਪੂ ਲੰਦਰ ਆ ਜਾਓ।
ਰਹੇ ਹਾਂ।
ਬਾਪੂ ਅੱਗੇ ਲੰਘਿਓ।
ਸਾਰੇ ਕਿਸਾਨ ਵੀਰ ਨਾਲ ਆ ਜਾਓ, ਇੱਕ ਤਸਵੀਰ ਕਰਾ ਲਈਏ।
ਆ ਦਿਓ, ਅੱਗੇ ਆ ਜਾਓ।
ਆ ਜਾ ਵੱਡੇ ਬਾਈ, ਇੱਥੇ ਆ ਜਾਓ।
ਚਲੋ ਕੋਈ ਨਹੀਂ, ਆ ਜਾਓ, ਆ ਜਾਓ, ਬਸ ਠੀਕ ਹੈ ਜੀ,
ਆ ਜਾ ਬਾਪੂ, ਅੱਗੇ ਆ ਜਾਓ। ਵੱਡੇ ਬਾਈ ਆ ਜਾ, ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ।
ਆ ਜਾਓ। ਇੱਕ ਚਿੱਠੀ ਦੇ ਦਿਓ ਹੋਰ ਜੀ,
ਆ ਦੇ ਦਿਓ ਜੀ ਇੱਕ ਮੈਨੂੰ ਵੀ।
ਮੈਂ ਦੱਸ ਦਿਆਂ ਕਿ ਪਿੰਡ ਸਮਸਪੁਰ ਦੇ ਕਿਸਾਨਾਂ ਨੂੰ 60 ਲੱਖ ਰੁਪਏ ਦੀ ਰਾਸ਼ੀ ਤੇ ਲੋਸਕਲੀ ਦੇ ਕਿਸਾਨਾਂ ਨੂੰ ਕਰੀਬ 14 ਲੱਖ, ਸੋਂਟਾ ਪਿੰਡ ਦੇ ਕਿਸਾਨਾਂ ਨੂੰ 3.75 ਲੱਖ ਤੇ ਕੁੱਲ 88 ਲੱਖ ਰੁਪਏ ਦੀ ਰਕਮ ਦੇ ਜੋ ਚੈੱਕ ਨੇ,
ਪੈਸੇ ਖਾਤੇ 'ਚ ਆ ਜਾਣਗੇ। ਠੀਕ ਆ ਬਾਪੂ। ਲੋ ਸਿੰਬਲੀ ਵਾਲੇ ਵੀ ਆ ਜਾਓ ਬਾਈ।
ਇਹ ਰਕਮ ਇਹਨਾਂ ਦੇ ਕਿਸਾਨਾਂ ਦੇ ਖਾਤੇ 'ਚ ਜਾ ਚੁੱਕੀ ਹੈ।
ਬਸ ਚਾਹ ਪੀ ਕੇ ਜਾਣਾ।
ਸ਼ੇਖਪੁਰਾ ਦਾਖਲੀ ਦੇ ਕਿਸਾਨ ਵੀ ਅੱਗੇ ਆ ਜਾਣ।
ਆਓ ਅਗਲੇ ਅਗਲੇ
ਸ਼ੇਖਪੁਰਾ ਦਾਖਲੀ ਦੇ ਕਿਸਾਨ ਵੀਰ
ਆਪਣੇ ਕੋਈ ਗੱਲ ਨਹੀਂ, ਆ ਜਾ,
ਆ ਲਓ, ਆ ਲਓ,
ਕਰਮ ਸਿੰਘ ਜੀ, ਕਿਸਾਨ ਕਰਮ ਸਿੰਘ ਅਤੇ ਹੋਰ ਜੋ ਵੀ ਕਿਸਾਨ ਵੀਰ ਆਏ ਨੇ, ਅੱਗੇ ਆ ਜਾਓ।
ਆ ਜਾਓ ਅੱਗੇ ਆ ਜਾ ਬਾਈ,
ਦਰਸ਼ਨ ਸਿੰਘ,
ਇਧਰਲੇ ਪਾਸੇ ਆ ਜਾਓ ਜੀ।
ਆਓ ਜੀ। ਹੋ ਗਿਆ ਜੀ ਆਪਣਾ, ਹੋ ਗਿਆ ਜੀ,
ਆ ਗਏ। ਲੈ ਸਰਪੰਚ ਸਾਹਿਬ, ਇਹ ਸਾਡਾ ਚੜ੍ਹਦੀ ਕਲਾ ਵਾਲੇ ਸਰਪੰਚ ਆ ਪੂਰੇ।
ਹੈਗਾ
ਅਮਰਜੀਤ ਸਿੰਘ, ਇਹ ਸਾਡੇ ਕਿਸਾਨ ਵੀਰ ਨੇ। ਜਿਹੜੇ ਕਿਸਾਨ ਵੀਰ ਰਹਿ ਗਏ ਉਹ ਉਹਨਾਂ ਨੂੰ ਜ਼ਰੂਰ ਇੱਥੋਂ ਦੁਬਾਰਾ ਅਸੀਂ ਦਿਆਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਮੈਂ ਹੁਣ ਬੇਨਤੀ ਕਰੂੰਗਾ ਸਾਡੇ ਐਮਐਲਏ ਸਾਹਿਬ ਨੂੰ ਕਿ ਉਹ ਸਾਡੇ ਮਾਨਯੋਗ ਸਿਹਤ ਮੰਤਰੀ ਪੰਜਾਬ ਜੀ ਦਾ ਸਨਮਾਨ ਕਰਨ।
ਲਿਆ ਬਈ।
ਲਿਆ ਫੋਟੋ ਕਰਨੀ ਆ।
ਹਾਂਜੀ, ਫੋਟੋ ਕਰਾ ਦੇ ਬਈ, ਕਰਾ ਦੇ, ਕਰਾ ਦੇ ਜੀ, ਕਰਾ ਦੇ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਸੈੱਟ ਇੱਕ ਸੈਕਿੰਡ ਆ ਫੜੋ, ਸੈੱਟ ਕਰਾ,
ਨਾਲ ਹੀ ਐਸਡੀਐਮ ਰਾਜਪੁਰਾ ਜੀ ਨੂੰ ਬੇਨਤੀ ਕਰੂੰਗਾ ਕਿ ਸਾਡੇ ਐਮਐਲਏ ਸਾਹਿਬ ਦਾ ਵੀ ਸਨਮਾਨ ਕਰਨ।
ਪਹਿਲਾਂ ਫੋਟੋ ਕਰਾ ਦੇ। ਇੱਕ ਸੈਕਿੰਡ,
ਇਸ ਤੋਂ ਬਾਅਦ ਸਾਡੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਜੀ ਨੂੰ ਵੀ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਜਾਏਗਾ।
ਜੀ, ਲਓ ਜੀ, thank you.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਐਸਡੀਐਮ ਸਾਹਿਬ,
ਬੋਲੇ ਸੋ ਨਿਹਾਲ।
ਸਤਿ ਸ੍ਰੀ
ਐਮਐਲਏ ਸਾਹਿਬ ਦਾ ਸਨਮਾਨ।
ਲੈ ਪੁੱਤ ਦੇਵਰਾ।
ਬਹੁਤ ਧੰਨਵਾਦ ਜੀ। ਮੈਂ ਦੱਸ ਦਿਆਂ ਕਿਸਾਨ ਵੀਰਾਂ ਨੂੰ ਕਿ ਇਹ ਸਹਿਮਤੀ ਪੱਤਰ ਤੁਹਾਨੂੰ ਇੱਥੇ ਤਹਿਸੀਲਦਾਰ ਰਾਜਪੁਰਾ ਸ਼੍ਰੀ ਪ੍ਰਦੀਪ ਜੀ ਤੋਂ ਉਹਨਾਂ ਦੀ ਟੀਮ ਸ਼ਾਮ ਤੱਕ ਬੈਠ ਕੇ ਤਕਸੀਮ ਕਰੇਗੀ। ਜੋ ਰਾਸ਼ੀ ਹੈ, ਮੁਆਵਜ਼ਾ ਰਾਸ਼ੀ, ਇਹ ਤੁਹਾਡੇ ਖਾਤੇ ਵਿੱਚ ਜਾ ਚੁੱਕੀ ਹੈ।
ਸਿੰਘ ਮਾਨ ਜੀ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਦੀਵਾਲੀ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਦੇ ਅਸੀਂ ਘਰਾਂ ਦੇ ਵਿੱਚ ਜਿਹੜੀ ਮੁਆਵਜ਼ੇ ਦੀ ਰਾਸ਼ੀ ਪਹੁੰਚ ਜਾਏਗੀ। ਤੋ ਅੱਜ ਜਿਹੜੇ ਤਿੰਨ ਪਿੰਡ ਹੈ, ਇਹਨਾਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਘਨੌਰ ਤੋਂ, ਔਰ ਬਾਕੀ ਸਾਰਿਆਂ ਦਾ ਵੀ ਸਾਡੀ ਕੋਸ਼ਿਸ਼ ਹੈ ਕਿ ਦੀਵਾਲੀ ਤੋਂ ਪਹਿਲਾਂ 46 ਪਿੰਡ ਮੈਡਮ?
ਹਾਂਜੀ, 42।
ਹਾਂਜੀ, 42 ਪਿੰਡਾਂ ਦਾ ਜਿਹੜਾ ਮੁਆਵਜ਼ਾ ਦੀਵਾਲੀ ਤੋਂ ਪਹਿਲਾਂ ਪਹੁੰਚ ਜਾਏਗਾ। ਬਾਕੀ ਔਰ ਜੇ ਕੋਈ ਪਿੰਡ ਦਾ ਦੁਕਾਨਦਾਰ ਜਾਂ ਹੋਰ ਜਿਹੜਾ ਵੀ ਬੰਦਾ ਜਿਹਦਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਉਹਨਾਂ ਦਾ ਚਾਹੇ ਉਹਦੀ ਫਸਲ ਖਰਾਬ ਹੋਈ ਹੈ, ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਤੇ ਉਹਦੇ ਵਿੱਚ ਇਹ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰੀ ਆ ਕਿ ਜਿਹੜੇ ਕੋਈ ਵੀ ਜਿਹੜੀ ਸਟੇਟ ਗਵਰਨਮੈਂਟ ਹੈ, ਜਿਹੜੀ ਕਿ ਮਾਨ ਸਰਕਾਰ ਜਿਹੜੀ ਪੰਜਾਬ ਦੀ ਹੈ, ਉਹ ਇੱਕ ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਦੇ ਰਹੀ ਹੈ। ਔਰ ਇੱਕ ਸਭ ਤੋਂ ਜ਼ਿਆਦਾ ਮੁਆਵਜ਼ਾ ਜਿਹੜਾ ਹੈਗਾ 20,000 ਰੁਪਏ ਪਰ ਏਕੜ, ਜਿਹਦੇ ਚੋਂ 15,000 ਰੁਪਏ ਤਕਰੀਬਨ ਦੁਕਾਨਦਾਰ ਹੈ, ਪਿੰਡ ਦਾ ਦਸਤਕਾਰ ਹੈ, ਖੜੇ ਹੋਣ, ਆਪਣਾ ਕੰਮ ਕਰ ਸਕਣ। ਤੇ ਅਸੀਂ ਇਹਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਨੇ ਹੋਰ ਬਹੁਤ ਵੱਡੇ ਜਿਹੜੇ ਫੈਸਲੇ ਕੀਤੇ ਆ ਕਿ ਜਿਹੜੀ ਹੜ੍ਹਾਂ ਦੇ ਵਿੱਚ ਲੋਕਾਂ ਦੇ ਖੇਤਾਂ ਵਿੱਚ ਮਿੱਟੀ ਆ ਗਈ, ਰੇਤ ਆ ਗਈ, ਬਜਰੀ, ਹੋਰ ਸਮਾਨ ਆ ਗਿਆ, ਵੀ ਜੇ।